ਇੱਕ ਰਾਜਕੁਮਾਰੀ ਦਾ ਵਿਆਹ ਕਿਸੇ ਮੰਗਤੇ ਨਾਲ ਹੋ ਜਾਂਦਾ। ਕਿਵੇਂ ਹੋ ਜਾਂਦਾ ਮੰਗਤੇ ਨਾਲ ਵਿਆਹ ਤੇ ਉਹਦਾ ਵਿਆਹ ਕੌਣ ਕਰਦਾ? ਉਹਦਾ ਸਕਾ ਪਿਓ ਉਹਦਾ ਵਿਆਹ ਇੱਕ ਐਸੇ ਮੰਗਤੇ ਨਾਲ ਕਰ ਦਿੰਦਾ ਜਿਹੜਾ ਬਿਲਕੁਲ ਕੰਗਾਲ ਹੁੰਦਾ, ਜਿਹਦੇ ਕੋਲ ਇੱਕ ਵੀ ਰੁਪਈਆ ਨਹੀਂ ਹੁੰਦਾ ਤੇ ਉਹ ਹੁੰਦਾ ਵੀ ਦੁਨੀਆ ਦਾ ਸਭ ਤੋਂ ਬਦਸੂਰਤ ਬੰਦਾ, ਉਹਦੇ ਨਾਲ ਉਹਦਾ ਵਿਆਹ ਕਰਦਾ। ਕਿ ਰਾਜਕੁਮਾਰੀ ਬਹੁਤ ਬਦਤਮੀਜ਼ ਕੁੜੀ ਸੀਗੀ, ਬਾਹਲੀ ਅਕਲ ਨਹੀਂ ਸੀ ਉਹਦੇ 'ਚ ਨਾ, ਬਾਹਲਾ ਮਾਣ ਗੁਮਾਨ ਸੀ ਆਪਦੀ ਸੁੰਦਰਤਾ ਤੇ ਉਹਨੂੰ ਬਾਹਲਾ ਹੀ ਹੰਕਾਰ ਸੀ। ਇਸ ਕਰਕੇ ਉਹਦਾ ਪਿਓ ਉਹਦੇ ਹੰਕਾਰ ਨੂੰ ਤੋੜਨ ਵਾਸਤੇ ਉਹਦਾ ਵਿਆਹ ਜਿਹੜਾ ਇੱਕ ਮੰਗਤੇ ਨਾਲ ਕਰ ਦਿੰਦਾ। ਅੱਜ ਉਹੀ ਕਹਾਣੀ ਸੁਣਾਉਣੀ ਆ ਮੈਂ ਤੁਹਾਨੂੰ। ਕਹਾਣੀ ਬਹੁਤ ਸੋਹਣੀ ਆ। ਉਮੀਦ ਆ ਕਿ ਤੁਹਾਨੂੰ ਸਭ ਨੂੰ ਇਹ ਕਹਾਣੀ ਆ ਜਿਹੜੀ ਮੇਰੀ ਪਸੰਦ ਆਊਗੀ ਕਿ ਕਿਵੇਂ ਇੱਕ ਰਾਜਕੁਮਾਰੀ, ਮਹਿਲਾਂ 'ਚ ਪਲੀ ਰਾਜਕੁਮਾਰੀ ਦਾ ਵਿਆਹ ਕਿਵੇਂ ਇੱਕ ਮੰਗਤੇ ਨਾਲ ਹੋ ਜਾਂਦਾ। ਉਹ ਗੱਲ ਕਰਾਂਗੇ ਅੱਜ ਕਿ ਉਹਦਾ ਸਕਾ ਪਿਓ ਉਹਨੂੰ ਮੰਗਤੇ ਨਾਲ ਵਿਆਹ ਦਿੰਦਾ, ਇੱਕ ਰਾਜਕੁਮਾਰੀ ਨੂੰ, ਜਿਹੜੀ ਮਹਿਲਾਂ ਦੇ ਲਾਡਾਂ ਨਾਲ, ਮਹਿਲਾਂ ਦੇ ਵਿੱਚ ਲਾਡਾਂ ਪਿਆਰਾਂ ਨਾਲ ਪਲੀ ਹੋਈ। ਅੱਜ ਗੱਲ ਕਰਦੇ ਹਾਂ ਵੀ ਇੱਕ ਰਾਜਕੁਮਾਰੀ ਸੀ ਤੇ ਉਹ ਰਾਜੇ ਦੀ ਕੁੜੀ ਸੀ, ਰਾਜਕੁਮਾਰੀ ਸੀ ਉਹ, ਤੇ ਉਹਨਾਂ ਨਾਲ ਵਿਆਹ ਕਰਨਾ ਸੀ ਉਹਦੇ ਪਿਓ ਨੂੰ ਚਿੰਤਾ ਸੀ ਵੀ ਇਹਦਾ ਚਲੋ ਵਿਆਹ ਕਰਨਾ ਆਪਾਂ। ਤਾਂ ਉਹ ਕੀ ਕਰਦਾ ਵੀ ਅੱਡੋ ਅੱਡ ਦੇਸ਼ਾਂ ਦੇ ਰਾਜਕੁਮਾਰਾਂ ਨੂੰ ਬੁਲਾ ਲੈਂਦਾ ਵੀ ਮੈਂ ਆਪਦੀ ਕੁੜੀ ਦੇ ਵਾਸਤੇ ਵੀ ਵਰ ਚਾਹੀਦਾ ਮੈਨੂੰ। ਤਾਂ ਅੱਡੋ ਅੱਡ ਦੇਸ਼ਾਂ ਦੇ ਰਾਜਕੁਮਾਰ ਆ ਜਿਹੜੇ ਆ ਜਾਂਦੇ ਆ। ਇੱਕ ਦੇਸ਼ ਦਾ ਰਾਜਕੁਮਾਰ, ਨਾਲ ਹੀ ਦੇਸ਼ ਹੁੰਦਾ, ਰੇਸ਼ਮ ਨਾਂ ਦਾ ਰਾਜਾ ਹੁੰਦਾ, ਉਹਨੂੰ ਉਹਦੀ ਕੁੜੀ ਬਹੁਤ ਪਸੰਦ ਹੁੰਦੀ, ਤਾਂ ਕਰਕੇ ਉਹ ਵੀ ਆ ਜਾਂਦਾ। ਉਹਦੀ ਦਾੜ੍ਹੀ ਹੁੰਦੀ ਲੰਬੀ ਲੰਬੀ। ਤਾਂ ਜਦੋਂ ਰਾਜਕੁਮਾਰੀ ਆਉਂਦੀ ਆ ਤਾਂ ਰਾਜਾ ਜਿਹੜਾ ਉਹਦਾ ਪਿਓ ਹੁੰਦਾ, ਉਹ ਕਹਿੰਦਾ ਵੀ ਜਿਹੜੇ ਮਰਜ਼ੀ ਇਹਨਾਂ ਨੂੰ ਰਾਜਕੁਮਾਰਾਂ ਨੂੰ ਤੂੰ ਚੁਣ ਲਾ। ਹੈਲੋ, ਹਾਂ ਚਰਨਜੀਤ ਜੀ, ਠੀਕ ਹੈ। ਤੇ ਉਹ ਕਹਿੰਦਾ ਵੀ ਜਿਹੜੇ ਮਰਜ਼ੀ ਰਾਜਕੁਮਾਰ ਨੂੰ ਜਿਹੜਾ ਤੂੰ ਚੁਣ ਸਕਦੀ ਆ ਤੇ ਉਸੇ ਨਾਲ ਹੀ ਤੇਰਾ ਵਿਆਹ ਕਰ ਦਿਆਂਗੇ। ਪਰ ਉਹ ਤਾਂ ਬਈ ਉਹਦੇ 'ਚ ਤਾਂ ਮਾਣ ਬਹੁਤ ਹੁੰਦਾ ਨਾ, ਹੰਕਾਰ ਬਹੁਤ ਹੁੰਦਾ ਰਾਜਕੁਮਾਰੀ 'ਚ। ਉਹ ਫਿਰ ਰਾਜਕੁਮਾਰੀ ਕੀ ਕਰਦੀ ਆ, ਉਹ ਜਿਹੜਾ ਕੋਈ ਮੋਟਾ ਹੁੰਦਾ ਉਹਨੂੰ ਵੀ ਛੇੜਦੀ ਆ, ਵੀ ਗੋਲੂ ਮਟੋਲੂ ਜਾਂ ਮੋਟਾ, ਕੋਈ ਪਤਲਾ ਤਾਂ ਉਹਨੂੰ ਕਹਿੰਦੀ ਉਹ ਸੁੱਕਾ ਕਾਨੇ ਵਰਗਾ, ਐਂ ਆ ਜਾਂ ਆ। ਤਾਂ ਬਈ ਕੀ ਹੋ ਬਈ, ਬੜੀਆ ਜੀ ਬੜੀਆ, ਬਹੁਤ ਵਧੀਆ। ਤੇ ਉਹ ਹਰੇਕ ਦਾ ਮਜ਼ਾਕ ਉਡਾਉਂਦੀ ਆ, ਜਿੰਨੇ ਰਾਜਕੁਮਾਰ ਆਉਂਦੇ ਆ ਸਾਰਿਆਂ ਦਾ ਹੀ ਜਿਹੜੀ ਉਹ ਰਾਜਕੁਮਾਰੀ ਆ ਉਹ ਮਜ਼ਾਕ ਉਡਾਉਂਦੀ ਆ। ਤੇ ਜਿਹੜਾ ਰੇਸ਼ਮ ਰਾਜਾ ਹੁੰਦਾ, ਉਹਦੀ ਦਾੜ੍ਹੀ ਨੂੰ ਵੇਖ ਕੇ ਉਹ ਕਹਿੰਦੀ, ਵੇਖਾਂ ਦਾੜ੍ਹੀ ਇਹ ਕਾਹਦੀ ਆ ਕਿ ਬੁਰਸ਼ ਆ ਤਾਂ ਇਹਦੇ ਨਾਲ ਤਾਂ ਕਹਿੰਦੀ ਜਾਲੇ ਵੀ ਲਾਹ ਲੈਂਦਾ ਹੋਏਗਾ। ਬੁਰਸ਼ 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 ਕਰਕੇ ਨਾ ਉਹਨੂੰ ਬਹੁਤ ਛੇੜਦੀ ਆ। ਤੇ ਉਹ ਵਿਚਾਰਾ ਚੁੱਪ ਕਰ ਜਾਂਦਾ ਤੇ ਉਹ ਸਾਰੇ ਰਾਜੇ ਨਾਰਾਜ਼ ਹੋ ਕੇ ਚਲੇ ਜਾਂਦੇ ਆ। ਤੇ ਉਹਦਾ ਜਿਹੜਾ ਰਾਜੇ ਦਾ ਪਿਓ ਹੁੰਦਾ ਰਾਜਕੁਮਾਰੀ ਦਾ, ਉਹ ਐਲਾਨ ਕਰ ਦਿੰਦਾ ਵੀ ਮੈਂ ਨਾ ਆਪਦੀ ਜਿਹੜੀ ਇਹ ਮੇਰੀ ਕੁੜੀ ਆ ਨਾ, ਇਹਦਾ ਵਿਆਹ ਕਿਸੇ ਮੰਗਤੇ ਨਾਲ ਕਰ ਦੇਣਾ, ਉਹ ਵੀ ਬਿਲਕੁਲ ਬਦਸੂਰਤ ਬੰਦੇ ਨਾਲ।
ਬਿਲਕੁਲ ਬਦਸੂਰਤ ਬੰਦੇ ਨਾਲ ਕਿਸੇ ਨਾਲ ਵਿਆਹ ਕਰਨਾ ਮੈਂ ਆਪਦੀ ਕੁੜੀ ਦਾ। ਤੇ ਬਈ ਉਹ ਚੱਲ ਜਿਹੜਾ ਵੀ ਹੁਣ ਸਾਡੇ ਰਾਜ 'ਚ ਪਹਿਲਾ ਬਦਸੂਰਤ ਬੰਦਾ ਆ ਗਿਆ ਮੰਗਤਾ ਕੋਈ, ਉਹਨੂੰ ਮੈਂ ਕੁੜੀ ਦਾ ਵਿਆਹ ਕਰ ਦੇਣਾ। ਤੇ ਇੱਕ ਮੰਗਤਾ ਉਹਦੇ ਮਹਿਲਾਂ 'ਚ ਆ ਜਾਂਦਾ ਮੰਗਣ ਵਾਸਤੇ, ਬਿਲਕੁਲ ਬਦਸੂਰਤ, ਐਡੀ ਐਡੀ ਦਾੜ੍ਹੀ, ਬਿਲਕੁਲ ਕਾਲਾ ਪੀਲਾ ਆ ਤੇ ਵਾਲ ਉਲਝੇ ਬਿਲਕੁਲ, ਕੱਪੜੇ ਪਾਟੇ ਪੁਰਾਣੇ ਪਾਏ। ਤੇ ਉਹ ਵੇਖ ਕੇ ਤੇ ਰਾਜਾ ਆਂਹਦਾ ਵੀ ਆ ਜਾ ਵੀ ਅੰਦਰ ਆ ਜਾ। ਤੇ ਉਹ ਜਿਹੜਾ ਮੰਗਤਾ ਹੁੰਦਾ, ਉਹਨੂੰ ਐਂ ਲੱਗਦਾ ਵੀ ਕੁਛ ਮੈਨੂੰ ਦੇਊਗਾ ਖਾਣ ਪੀਣ ਨੂੰ ਜਾਂ ਸੋਨਾ ਸੱਪਾ ਦੇਊਗਾ। ਪਰ ਉਹ ਅੱਗੋਂ ਰਾਜਾ ਉਹ ਕਹਿੰਦਾ ਵੀ ਤੈਨੂੰ ਇਹੋ ਜਿਹੀ ਚੀਜ਼ ਦੇਊਂਗਾ ਮੈਂ, ਜਿਹਨੂੰ ਤੂੰ ਵੇਖ ਕੇ ਖੁਸ਼ ਹੋ ਜਾਏਗਾ। पहचाना नहीं है मुझको? नहीं, अभी नहीं है सर, ਕੋਈ ਗੱਲ ਨਹੀਂ, मैं पहचान रहा हूँ ਸਰ, ਪਰ ਥੋੜਾ ਕਹਾਣੀ ਸੁਣਾ ਦਈਏ, ਉਦੋਂ ਬਾਅਦ ਗੱਲਬਾਤ ਕਰਦੇ ਆਂ ਤੁਹਾਡੇ ਨਾਲ ਆਪਾਂ। ਤੇ ਉਹ ਕਹਿੰਦਾ ਵੀ ਜਿਹੜਾ ਨਾ ਵੀ ਮੈਂ ਵਧੀਆ ਚੀਜ਼ ਦੇਊਂਗਾ ਉਹ ਮੰਗਤੇ ਨੂੰ, ਕਹਿੰਦਾ ਤੈਨੂੰ ਸਭ ਤੋਂ ਵਧੀਆ ਚੀਜ਼ ਦੇਊਂਗਾ, ਤੂੰ ਖੁਸ਼ ਹੋ ਜਾਏਗਾ। ਤੇ ਉਹ ਆਂਹਦਾ ਚੱਲ ਠੀਕ ਆ ਵੀ ਦੇ ਦੇ, ਕਿਹੜੀ ਚੀਜ਼ ਦਿੰਦਾ? ਉਹ ਚੱਕ ਕੇ ਆਪਦੀ ਕੁੜੀ ਦਾ ਹੱਥ ਉਹਦੇ ਹੱਥ 'ਚ ਫੜਾ ਦਿੰਦਾ, ਲੈ ਕਹਿੰਦਾ ਲੈ ਜਾ, ਤੇਰੇ ਨਾਲ ਮੈਂ ਆਪਦੀ ਕੁੜੀ ਦਾ ਵਿਆਹ ਕਰਤਾ, ਅੱਜ ਤੋਂ ਬਾਅਦ ਲੈ ਜਾ, ਤੇਰੀ ਆ। ਉਹ ਉੱਥੋਂ ਵੀ ਵਿਆਹ ਤੋਂ ਬਾਅਦ ਤੁਰ ਪੈਂਦਾ ਮੰਗਤਾ ਲੈ ਕੇ ਉਹਨੂੰ। ਰਾਹ 'ਚ ਉਹ ਵਿਖਾਉਂਦਾ ਵੀ ਆਹ ਦੇਖ, ਜੰਗਲ ਦੇ ਵਿੱਚ ਸਭ ਤੋਂ ਮਹਿੰਗੀ ਲੱਕੜ ਹੁੰਦੀ ਹੈ ਜਿਹੜੀ, ਉਹ ਕੱਟੀ ਜਾਂਦੇ ਆ ਬੰਦੇ। ਤੇ ਉਹ ਕਹਿੰਦੇ, ਰਾਜਕੁਮਾਰੀ ਪੁੱਛਦੀ ਹੈ, ਕਿਹਦੇ ਆ? ਉਹ ਕਹਿੰਦਾ, ਇਹ ਰਾਜਾ ਰੇਸ਼ਮ ਦਾ। ਉਹ ਕਹਿੰਦੀ, ਇੰਨੀ ਮਹਿੰਗੀ ਲੱਕੜ ਸਾਰੀ ਉਸੇ ਦੀ ਆ? ਉਹ ਕਹਿੰਦਾ, ਸਾਰੇ ਦਾ ਸਾਰੇ ਜੰਗਲ ਰਾਜੇ ਰੇਸ਼ਮ ਦੇ। ਉਹ ਕਹਿੰਦੀ, ਮੇਰੀ ਤਾਂ ਕਿਸਮਤ ਮਾੜੀ ਸੀ ਜਿਹੜੀ ਮੈਂ ਤੇਰੇ ਨਾਲ ਆ ਗਈ, ਰਾਜੇ ਰੇਸ਼ਮ ਨੂੰ ਨਾਂਹ ਕਰਤੀ। ਤੇ ਅੱਗੇ ਜਾ ਕੇ ਉਹ ਵੇਂਹਦੀ ਵੀ ਫਸਲਾਂ ਕੱਟੀ ਜਾਂਦੇ ਆ ਲੋਕ, ਤੇ ਉਹ ਕਹਿੰਦੀ ਵੀ ਇਹ ਫਸਲਾਂ ਕਿਹਦੀਆਂ? ਉਹ ਕਹਿੰਦੀ ਵੀ ਇਹ ਵੀ ਰਾਜੇ ਰੇਸ਼ਮ ਦੀਆਂ ਹੀ ਆ, ਮੰਗਤਾ ਕਹਿੰਦਾ। ਤੇ ਉਹ ਕਹਿੰਦੀ, ਮੇਰੀ ਤਾਂ ਮਾੜੀ ਕਿਸਮਤ ਆ। ਗਾਂਹ ਜਾ ਕੇ ਵੇਖਦਾ ਵੀ ਲੋਕਾਂ ਨੂੰ ਪੁੰਨ ਦਾਨ ਕੀਤਾ ਜਾ ਰਿਹਾ, ਵੀ ਲੋਕਾਂ 'ਚ ਵੀ ਵਾਧੂ ਭੋਜਨ ਵੰਡੀ ਜਾਂਦੇ ਆ। ਉਹ ਕਹਿੰਦੀ, ਇਹ ਕੀ ਚੱਕਰ ਆ? ਉਹ ਕਹਿੰਦੇ, ਰਾਜਾ ਰੇਸ਼ਮ ਦੇ ਇੱਥੇ ਤਾਂ ਕਹਿੰਦੇ ਭੰਡਾਰ ਚੱਲਦੇ ਰਹਿੰਦੇ ਆ, ਵੀ ਲੋਕਾਂ ਨੂੰ ਐਂ ਸਗਾਤਾਂ ਦਿੰਦਾ ਰਹਿੰਦਾ ਰਾਜਾ ਰੇਸ਼ਮ ਆ ਜਿਹੜਾ। ਉਹ ਕਹਿੰਦੀ, ਮੇਰੀ ਕਿਸਮਤ ਮਾੜੀ, ਮੈਂ ਮੰਗਤੇ ਨਾਲ ਆ ਗਈ, ਦਾਨਵੀਰ ਨੂੰ ਛੱਡਤਾ। ਤੇ ਉਹ ਫਿਰ ਉਹਨੂੰ ਗਾਂਹ ਲੈ ਜਾਂਦਾ, ਗਾਂਹ ਮਹਿਲ ਵਿਖਾਉਂਦਾ। ਉਹ ਕਹਿੰਦਾ, ਆਹ ਮਹਿਲ ਕਿਹਦੇ ਆ? ਰਾਜਕੁਮਾਰੀ ਕਹਿੰਦੀ ਆ। ਤਾਂ ਉਹ ਕਹਿੰਦੀ, ਮਹਿਲ ਵੀ ਦੂਜਾ ਇਹ ਰਾਜੇ ਉਹਦੇ ਹੀ ਆ, ਰਾਜੇ ਦੇ ਹੀ ਆ, ਰੇਸ਼ਮ ਦੇ ਹੀ ਆ, ਤੇ ਰਾਜੇ ਰੇਸ਼ਮ ਦੇ ਆ ਇਹ ਸਾਰੇ ਮਹਿਲ। ਉਹ ਕਹਿੰਦੀ, ਮੇਰੀ ਕਿੱਡੀ ਮਾੜੀ ਕਿਸਮਤ ਆ ਕਿ ਮੈਂ ਮਹਿਲਾਂ ਵਾਲੇ ਨੂੰ ਛੱਡ ਕੇ ਤੇਰੇ ਨਾਲ ਆ ਗਈ ਆ। ਮਹਿਲਾਂ ਤੋਂ ਅੱਗੇ ਜਾ ਕੇ ਇੱਕ ਝੋਪੜੀ ਆਉਂਦੀ ਆ ਤੇ ਝੋਪੜੀ ਨੂੰ ਵੇਖ ਕੇ ਰਾਜਕੁਮਾਰੀ ਕਹਿੰਦੀ, ਕਿੱਡੀ ਗੰਦੀ ਝੋਪੜੀ ਆ। ਉਹ ਕਹਿੰਦਾ, ਇਹ ਝੋਪੜੀ ਆਪਣੀ ਆ, ਅੱਜ ਤੋਂ ਬਾਅਦ ਆਪਾਂ ਇੱਥੇ ਹੀ ਰਹਿਣਾ। ਤੇ ਉਹ ਵੀ ਝੋਪੜੀ 'ਚ ਉਹਨੂੰ ਲੈ ਕੇ ਤੇ ਜਾ ਵੜਦਾ। ਤੇ ਉਹ ਨਾ ਉਦੋਂ ਬਾਅਦ ਕੀ ਕਰਦਾ, ਉਹ ਕਹਿੰਦਾ ਵੀ ਹੁਣ ਮੇਰੀ ਇਕੱਲੇ ਦੀ ਕਮਾਈ ਨਾਲ ਕੁਛ ਨਹੀਂ ਬਣਨਾ, ਹੁਣ ਆਪਣੀ ਦੋਨਾਂ ਦੀ ਕਮਾਈ ਆਪਾਂ ਨੂੰ ਕਰਨੀ ਪੈਣੀ ਆ। ਤਾਂ ਫਿਰ ਉਹ ਕਹਿੰਦਾ ਵੀ ਦੱਸ ਮੈਂ ਕੀ ਕਰਾਂ, ਰਾਜਕੁਮਾਰੀ ਕਹਿੰਦੀ। ਉਹ ਕਹਿੰਦਾ, ਮੈਂ ਤੈਨੂੰ ਰੱਸੀਆਂ ਲਿਆਉਂਗਾ, ਦਿਆ ਕਰੂੰਗਾ ਰੱਸੀਆਂ, ਲਿਆ ਕੇ ਰੱਸੀਆਂ ਦੀ ਟੋਕਰੀਆਂ ਬਣਾਇਆ ਕਰ, ਆਹ ਸਾਰੀਆਂ ਬੁੜੀਆਂ ਨਾਲ ਝੁੱਗੀਆਂ ਵਾਲੀਆਂ ਬਣਾਉਂਦੀਆਂ, ਇਹਨਾਂ ਨੂੰ ਵੇਖ ਵੇਖ ਕੇ ਤੂੰ ਵੀ ਬਣਾਇਆ ਕਰ। ਉਹ ਬਈ ਛਾਲੇ ਪੈ ਜਾਂਦੇ ਟੋਕਰੀਆਂ ਬਣਾਉਂਦੀ ਦੇ ਉਹਦੇ ਹੱਥਾਂ। ਪਰ ਪਰ ਛਾਲੇ ਪੈ ਜਾਂਦੇ, ਪਰ ਟੋਕਰੀ ਟੂਕਰੀ ਉਹਤੋਂ ਬਣਦੀ ਨਹੀਂ। ਮੰਗਤਾ ਆ ਕੇ ਲੜਦਾ ਉਹਨੂੰ, ਕਹਿੰਦਾ ਵੀ ਤੂੰ ਤਾਂ ਨਿਕੰਮੀ ਆ, ਮੈਂ ਤਾਂ ਆਖਿਆ ਚਲੋ ਵਧੀਆ ਸੀ, ਹੋ ਗਿਆ ਜਿਹੜਾ ਵੀ ਮੈਨੂੰ ਘਰ ਵਾਲੀ ਮਿਲ ਗਈ, ਪਰ ਤੂੰ ਤਾਂ ਨਿਕੰਮੀ ਆ ਬਿਲਕੁਲ ਹੀ, ਤੇ ਮੈਂ ਤਾਂ ਖੁਸ਼ ਹੋ ਕੇ ਵਿਆਹ ਕਰਾਇਆ ਸੀ, ਤੇ ਪਰ ਇਹ ਤਾਂ ਮੇਰੇ ਨਾਲ ਤਾਂ ਧੋਖਾ ਹੀ ਹੋ ਗਿਆ। ਤੇ ਉਹ ਕਹਿੰਦਾ ਵੀ ਤੇਰੇ ਤਾਂ ਇਹ ਵੱਸ ਦੀ ਗੱਲ ਨਹੀਂ, ਕੱਲ੍ਹ ਤੋਂ ਨਾ ਮੈਂ ਤੈਨੂੰ ਭਾਂਡੇ ਲਿਆ ਕੇ ਦਊਂਗਾ, ਤੂੰ ਭਾਂਡੇ ਵੇਚਿਆ ਕਰ, ਮਿੱਟੀ ਦੇ ਭਾਂਡੇ ਤੂੰ ਬਾਜ਼ਾਰ 'ਚ ਵੇਚਿਆ ਕਰ। ਦੂਜੇ ਦਿਨ ਉਹਨੇ ਭਾਂਡੇ ਲਿਆ ਤੇ ਵੀ, ਭਾਂਡੇ ਉਹਨੇ ਮਿੱਟੀ ਦੇ ਲਿਆ ਕੇ ਤੇ ਬਾਜ਼ਾਰ 'ਚ ਲਾ ਕੇ ਦੇ ਤੇ ਉਹਨੂੰ ਵੀ ਇੱਥੇ ਬਹਿ ਕੇ ਤੂੰ ਵੇਚੀ ਚੱਲਿਆ ਕਰ। ਹੁਣ ਸੋਹਣੀ ਬਹੁਤ ਹੁੰਦੀ ਹੈ ਰਾਜਕੁਮਾਰੀ, ਉਹਨੂੰ ਵੇਖ ਵੇਖ ਕੇ ਨਾ ਲੋਕ ਆਉਂਦੇ ਆ। ਉਹ ਭਾਂਡੇ ਤਾਂ ਭਲਾ ਕਿਸੇ ਨੇ ਨਾ ਵੀ ਖਰੀਦੇ ਹੋਣ, ਜਿਹੜੇ ਮੁੰਡੇ ਖੁੰਡੇ ਹੁੰਦੇ ਆ, ਉਹ ਵੀ ਉਹ ਵੇਖ ਕੇ ਆ ਜਾਂਦੇ ਆ ਵੀ ਚਲੋ ਰਾਜਕੁਮਾਰੀ ਵੀ ਐਡੀ ਸੋਹਣੀ ਬੁੜ੍ਹੀ ਆ ਜਿਹੜੀ ਭਾਂਡੇ ਵੇਚੀ ਜਾਂਦੀ ਆ। ਉਹ ਵੀ ਸੇਲ ਚੰਗੀ ਹੋ ਜਾਂਦੀ, ਸਾਰੇ ਦੇ ਸਾਰੇ ਭਾਂਡੇ ਟਾਈਮ ਨਾਲ ਹੀ ਵਿਕ ਜਾਂਦੇ ਉਹਦੇ। ਤੇ ਦੂਜੇ ਦਿਨ ਫੇਰ ਉਹ ਭਾਂਡੇ ਲਿਆ ਕੇ ਦੇ ਦਿੰਦਾ। ਪਰ ਉਹਥੇ ਇੱਕ ਹੁਣ ਨਾ ਘੋੜਸਵਾਰ ਆਉਂਦਾ ਬੰਦਾ, ਉਹ ਦੋ ਕੁ ਵਾਰੀ ਘੋੜੇ ਭਾਂਡਿਆਂ ਦੇ ਉੱਤੇ ਲੰਘਾਉਂਦਾ ਤੇ ਭਾਂਡੇ ਜਿਹੜੇ ਸਾਰੇ ਤਹਿਸ ਨਹਿਸ ਹੋ ਜਾਂਦੇ, ਸਾਰੇ ਦੇ ਸਾਰੇ ਭਾਂਡੇ ਟੁੱਟ ਜਾਂਦੇ ਆ। ਫਿਰ ਮੰਗਤਾ ਆ ਕੇ ਫਿਰ ਲੜਦਾ, ਉਹ ਕਹਿੰਦਾ ਵੀ ਆਹ ਕੀ ਹੋ ਗਿਆ, ਤੈਨੂੰ ਪਤਾ ਨਹੀਂ ਜਮਾਂ ਸੜਕ ਤੇ ਲਾ ਕੇ ਬੈਠੀ ਆ। ਨਾਲੇ ਉਹਨੇ ਆਪ ਹੀ ਲਵਾਏ ਹੁੰਦੇ ਉਹ। ਤੇ ਉਹਨੂੰ ਕਹਿੰਦਾ ਵੀ ਸੜਕ ਤੇ ਲਾ ਕੇ ਬੈਠੀ ਆ, ਤੇ ਅਗਲਿਆਂ ਨੇ ਤਾਂ ਲੰਘਣਾ ਹੀ ਆ, ਅਗਲਿਆਂ ਨੇ ਤਾਂ ਤੋੜਨਾ ਹੀ ਆ, ਹੁਣ ਕਿਹਨੂੰ ਕੁਛ ਕਹੀਏ, ਕਿਹਦੇ ਨਾਲ ਲੜਾਂ ਜਾ ਕੇ, ਹੈਂ? ਮੈਂ ਜਾ ਕੇ ਉਹਨਾਂ ਘੋੜਸਵਾਰ ਨਾਲ ਲੜਦਾ ਤੇ ਘੋੜਸਵਾਰ ਤਾਂ ਮੈਨੂੰ ਮਾਰ ਦੂਗਾ, ਤੂੰ ਤਾਂ ਮੈਨੂੰ ਮਰਵਾਉਣਾ ਚਾਹੁੰਦੀ ਆ। ਵਾਹਵਾ ਲੜਦਾ ਬਈ ਮੰਗਤਾ ਆ ਕੇ। ਰਾਜਕੁਮਾਰੀ ਵਿਚਾਰੀ ਚੁੱਪ ਕਰ ਜਾਂਦੀ ਆ, ਆਖਰ ਨੂੰ ਘਰੇ ਲੈ ਜਾਂਦਾ ਉਹਨੂੰ। ਤੇ ਘਰੇ ਜਾ ਕੇ ਤੇ ਉਹਨੂੰ ਕਹਿੰਦਾ, ਗੱਲ ਸੁਣ ਲਾ, ਹੁਣ ਮੈਂ ਗੱਲ ਕਰ ਲਈ ਆ, ਇੱਥੇ ਦੇ ਜਿਹੜਾ ਇੱਥੋਂ ਦਾ ਰਾਜਾ ਨਾ ਰੇਸ਼ਮ, ਉਹਦਾ ਵਿਆਹ, ਤੇ ਉਹਦਾ ਵਿਆਹ ਤੇ ਉੱਥੇ ਨਾ ਖਾਣੇ ਬਣਨੇ ਬਹੁਤ ਚੰਗੇ ਚੰਗੇ, ਤੇ ਤੂੰ ਖਾਣਾ ਬਣਾਉਣ 'ਚ ਉਹਨਾਂ ਦੀ ਮਦਦ ਕਰੀਂ, ਮੈਂ ਗੱਲ ਕਰ ਲਈ ਆ, ਤੇ ਆਪਾਂ ਨੂੰ ਪੇਟ ਭਰ ਕੇ ਚੰਗਾ ਰੱਜਵਾਂ ਖਾਣਾ ਦੇਣਗੇ ਉਹ। ਉਹ ਆਂਹਦੀ, ਚੱਲ ਠੀਕ ਆ। ਦੂਜੇ ਦਿਨ ਵੀ ਉਹ ਜਾ ਵੜਦੀ ਆ। ਉੱਥੇ ਜਾ ਕੇ ਜਿਹੜੀਆਂ ਕਨੀਜ਼ਾਂ ਹੁੰਦੀਆਂ, ਜਿਹੜੀਆਂ ਨੌਕਰਾਣੀਆਂ ਹੁੰਦੀਆਂ, ਉਹਨਾਂ ਨਾਲ ਖਾਣਾ ਖੂਣਾ ਬਣਵਾਉਣ ਲੱਗ ਜਾਂਦੀ ਆ। ਤੇ ਸਾਰਾ ਦਿਨ ਖਾਣਾ ਬਣਾਉਂਦੀ ਆ, ਉਹਨੂੰ ਰੱਜਵਾਂ ਪੇਟ ਭਰ ਕੇ ਖਾਣਾ ਖਵਾ ਦਿੰਦੇ ਆ ਤੇ ਉਹਦੇ ਘਰ ਵਾਲੇ ਵਾਸਤੇ ਦੇ ਦਿੰਦੇ ਆ ਵੀ ਆਹ ਲੈ ਜਾ। ਲਗਾਤਾਰ ਹੀ ਵੀ ਰਾਜਕੁਮਾਰੀ ਉੱਥੇ ਰੋਜ਼ ਖਾਣਾ ਬਣਾਉਣ ਜਾਂਦੀ ਆ ਮਹਿਲਾਂ 'ਚ। ਕਿੱਥੇ ਤਾਂ ਉਹ ਆਪ ਰਾਜਕੁਮਾਰੀ ਹੁੰਦੀ ਆ, ਪਰ ਉਹ ਕਿੱਥੇ ਲੋਕਾਂ ਦੇ ਘਰਾਂ 'ਚ ਹੁਣ ਖਾਣਾ ਬਣਾਉਣ ਜਾਂਦੀ ਆ। ਤੇ ਆਖਰ ਨੂੰ ਜਦੋਂ ਇੱਕ ਦਿਨ ਵਿਆਹ ਵਾਲੇ ਦਿਨ ਹੁੰਦਾ ਜਿਹੜਾ, ਜਿੱਦੇ ਦਾ ਵਿਆਹ ਹੁੰਦਾ, ਉਹਦੇ ਵੀ ਉਹਨੂੰ ਜਿਹੜੀ ਉੱਥੋਂ ਦੀ ਮੇਨ ਵੱਡੀ ਨੌਕਰਾਣੀ ਹੁੰਦੀ ਆ, ਉਹਨੂੰ ਰਜਾ ਕੇ ਰੋਟੀ ਖਵਾ ਦਿੰਦੀ ਆ ਤੇ ਉਹਨੂੰ ਸਾਰਾ ਐਡਾ ਵੱਡਾ ਥਾਲ ਭਰ ਕੇ ਦੇ ਦਿੰਦੀ ਆ ਅੱਡੋ ਅੱਡ ਤਰ੍ਹਾਂ ਦੇ ਖਾਣਿਆਂ ਦਾ। ਉਹਨੂੰ ਕਹਿੰਦੀ ਵੀ ਆਹ ਲੈ, ਲੈ ਜਾ ਆਪਦੇ ਘਰੇ ਤੇ ਆਪਦੇ ਘਰ ਵਾਲੇ ਨਾਲ ਰੱਜ ਕੇ ਖਾ ਤੇ ਹੁਣ ਕੱਲ੍ਹ ਨੂੰ ਆਵੀਂ। ਪਰ ਕਹਿੰਦੀ ਤੂੰ 10 ਕੁ ਮਿੰਟ ਰੁਕ ਜਾ, ਹੁਣ ਇੱਥੋਂ ਦਾ ਜਿਹਦੀ ਰਾਜੇ ਦੀ ਰੇਸ਼ਮ ਦੀ ਬਰਾਤ ਲੰਘਣੀ ਆ ਤੇ ਵੇਖ ਕੇ ਜਾਵੀਂ। ਪਹਿਲਾਂ ਤਾਂ ਉਹ ਰੁਕ ਜਾਂਦੀ, ਫਿਰ ਜਾਣ ਲੱਗਦੀ, ਜਦੋਂ ਜਾਣ ਲੱਗਦੀ ਆ, ਅੱਗੇ ਨੂੰ ਰਾਜਾ ਰੇਸ਼ਮ ਆ ਜਾਂਦਾ। ਰਾਜਾ ਰੇਸ਼ਮ ਉਹਦੀ ਬਾਂਹ ਫੜ ਕੇ ਦਰਬਾਰ 'ਚ ਲੈ ਜਾਂਦਾ। ਉੱਥੇ ਹੋਰ ਵਾਧੂ ਰਾਜੇ ਬੈਠੇ ਹੁੰਦੇ ਆ, ਰਾਜਕੁਮਾਰ ਬੈਠੇ ਹੁੰਦੇ। ਉੱਥੇ ਜਾ ਕੇ ਉਹ ਕਹਿੰਦਾ ਵੀ ਇਹਨੂੰ ਪਛਾਣਿਆ? ਇਹ ਰਾਜਕੁਮਾਰੀ ਆ ਜਿਹੜੀ ਲੋਕਾਂ ਤੇ ਹੱਸਦੀ ਸੀ ਤੇ ਅੱਜ ਕਹਿੰਦਾ ਲੋਕਾਂ ਦੀ ਜੂਠ ਮਾਂਜਦੀ ਫਿਰਦੀ ਆ। ਬਹੁਤ ਵੀ ਲੋਕ ਉਹਤੇ ਹੱਸਦੇ ਆ ਤੇ ਉਹਦੇ ਹੱਥਾਂ ਵਾਲਾ ਜਿਹੜਾ ਥਾਲ ਹੁੰਦਾ, ਉਹ ਡਿੱਗ ਪੈਂਦਾ ਤੇ ਵੀ ਵਿਚਾਰੀ ਉੱਥੇ ਰੋਣ ਲੱਗ ਜਾਂਦੀ ਆ। ਉੱਥੋਂ ਹੱਥ ਛੁਡਾ ਕੇ ਫਿਰ ਭੱਜਦੀ ਆ ਉਹ, ਫਿਰ ਉਹ ਫੜ ਕੇ ਲੈ ਆਉਂਦਾ, ਫਿਰ ਉਹ ਫਿਰ ਭੱਜਦੀ ਆ, ਫਿਰ ਪੜ੍ਹ ਕੇ ਲੈ ਆਉਂਦਾ। ਫਿਰ ਆਖਰ ਨੂੰ ਉਹ ਕਹਿੰਦਾ, ਗੱਲ ਸੁਣ, ਹੁਣ ਤੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਠੀਕ ਆ। ਜਿਹੜਾ ਉਹ ਮੰਗਤਾ ਸੀ ਨਾ, ਉਹ ਮੈਂ ਹੀ ਸੀ, ਠੀਕ ਆ। ਜਿਹੜਾ ਤੇਰੇ ਘੜੇ, ਉਹ ਭਾਂਡੇ ਤੋੜ ਕੇ ਗਿਆ ਸੀ, ਉਹ ਵੀ ਮੈਂ ਹੀ ਸੀ। ਸਾਰੇ ਕੰਮ ਮੈਂ ਕੀਤੇ ਆ, ਠੀਕ ਆ। ਤੇ ਉਹ ਮੰਗਤਾ ਜਿਹੜਾ ਵਿਆਹ ਕੇ ਲਿਆਇਆ ਸੀ, ਉਹ ਵੀ ਮੈਂ ਸੀ, ਹੋਰ ਨਹੀਂ ਸੀ ਕੋਈ, ਕਿਉਂਕਿ ਮੈਂ ਤੈਨੂੰ ਪਿਆਰ ਕਰਦਾ ਸੀ, ਪਰ ਮੈਂ ਤੈਨੂੰ ਉਵੇਂ ਨਹੀਂ ਲਿਆਉਣਾ ਚਾਹੁੰਦਾ ਸੀ, ਉਵੇਂ ਲਿਆਉਣਾ ਨਹੀਂ ਚਾਹੁੰਦਾ ਸੀ ਜਿਵੇਂ ਤੂੰ ਸੀਗੀ। ਹੁਣ ਤੂੰ ਇੰਨੇ ਕਸ਼ਟਾਂ ਵਿੱਚ ਦੀ ਲੰਘ ਕੇ, ਇੰਨੇ ਦੁੱਖ ਤਕਲੀਫਾਂ ਵੇਖ ਕੇ, ਜਮਾਂ ਭੱਠੀ 'ਚ ਤਪਾਇਆ ਸਿਉਣਾ ਹੁੰਦਾ ਨਾ, ਉਹ ਸਿਉਣਾ ਬਣ ਗਈ ਹੁਣ ਤੂੰ। ਹੁਣ ਤੇਰੇ 'ਚ ਕੋਈ ਵੀ ਖੋਟ ਨਹੀਂ ਰਿਹਾ, ਬਿਲਕੁਲ ਐ ਸ਼ੁੱਧ ਹੋ ਗਈ ਤੂੰ। ਹੁਣ ਤੈਨੂੰ ਦੁਨੀਆਦਾਰੀ ਦਾ ਪਤਾ ਲੱਗ ਗਿਆ। ਹੁਣ ਮੈਂ ਤੈਨੂੰ ਉਹੀ ਦੇਖਣਾ ਚਾਹੁੰਦਾ ਸੀ, ਇਸ ਤਰ੍ਹਾਂ ਦੀ ਜਨਾਨੀ ਜਿਹੜੀ ਮੈਂ ਘਰੇ ਲਿਆਉਣਾ ਚਾਹੁੰਦਾ ਸੀ। ਤੇ ਉਹ ਫਿਰ ਰਾਜਾ ਰੇਸ਼ਮ ਉਹਦੇ ਨਾਲ ਵਿਆਹ ਕਰਨ ਵਾਸਤੇ ਤਿਆਰ ਹੋ ਜਾਂਦਾ ਤੇ ਉਹ ਜਿਹੜੇ ਉਹਦੇ ਹੁੰਦੇ ਆ ਹੋਰ ਰਿਸ਼ਤੇਦਾਰ, ਉਹਦੇ ਮਾਂ ਪਿਓ, ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਉੱਥੇ ਉਹਨੇ ਬੁਲਾਇਆ ਹੁੰਦਾ ਤੇ ਉਹ ਵੀ ਸਾਰੇ ਇਕੱਠੇ ਹੋ ਜਾਂਦੇ। ਉਹਦਾ ਪਿਓ ਵੀ ਕਹਿੰਦਾ, ਇਹ ਸਾਡੀ ਸਾਰੀ ਦੀ ਚਾਲ ਸੀ, ਜਿਹਦੇ ਅਸੀਂ ਤੈਨੂੰ ਸੁਧਾਰਨਾ ਸੀ, ਅਸੀਂ ਸੁਧਾਰਨਾ ਸੀ, ਜਿਹਦੇ ਨਾਲ ਤੂੰ ਵੀ ਇੰਨੀ ਵਿਗੜ ਗਈ ਸੀ ਵੀ ਤੂੰ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੀ ਸੀ। ਤੇ ਇਸ ਕਰਕੇ ਵੀ ਅਸੀਂ ਤੈਨੂੰ ਸੁਧਾਰਨਾ ਸੀ ਤੇ ਜਿਹਦੇ ਕਰਕੇ ਤੂੰ ਹੁਣ ਸੁਧਰ ਗਈ ਆ। ਹੁਣ ਤੂੰ ਦੁਨੀਆਦਾਰੀ ਦੀ ਲਾਇਕ ਆ, ਹੁਣ ਤੂੰ ਰਾਣੀ ਬਣਨ ਦੇ ਲਾਇਕ ਆ। ਅੱਗੇ ਤੂੰ ਰਾਣੀ ਬਣਨ ਦੇ ਲਾਇਕ ਨਹੀਂ ਸੀ, ਕਿਉਂਕਿ ਦੁਨੀਆਦਾਰੀ ਹੈ ਜਿਹੜੀ, ਉਹਦੇ ਵਿੱਚ ਨਿਮਰਤਾ ਵੀ ਜ਼ਰੂਰੀ ਆ, ਉਹਦੇ ਵਿੱਚ ਸਾਰੀਆਂ ਚੀਜ਼ਾਂ ਜ਼ਰੂਰੀ ਆ। ਇੱਕ ਕਹਾਣੀ ਮੈਂ ਤੁਹਾਨੂੰ ਹੋਰ ਇਸੇ ਤਰ੍ਹਾਂ ਦੀ ਸੁਣਾਉਣਾ ਚਾਹੁੰਦਾ। ਇੱਕ ਬਹੁਤ ਸੋਹਣੀ ਕਹਾਣੀ ਆ ਜਿਹੜੀ ਮੈਂ ਇੱਕ ਹੋਰ ਤੁਹਾਨੂੰ ਸੁਣਾਉਣਾ ਇਸੇ ਤਰ੍ਹਾਂ ਦੀ, ਜਿਹਦੇ 'ਚ ਉਹ ਕਹਿੰਦਾ ਕਿ, ਦੋਸਤੋ, ਮੈਂ ਥੋੜ੍ਹਾ ਕੰਫਿਊਜ਼ ਹੋ ਗਿਆ ਸੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਹੁਣੇ ਉਹ ਦੂਜੀ ਕਹਾਣੀ ਵੀ ਸੁਣਾਊਂਗਾ, ਕੋਈ ਦਿੱਕਤ ਨਹੀਂ। ਤੇ ਇੱਕ ਮਿੰਟ, ਇੱਕ ਮਿੰਟ, ਹੁਣੇ ਵਾਪਸ ਆਉਣਾ ਮੈਂ।